ਮੇਰਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਡਾਕਟਰ ਜਗਜੀਤ ਸਿੰਘ। ਪਿਛਲੀ ਵਾਰੀ ਅਸੀਂ ਗੱਲ ਕੀਤੀ ਸੀ ਕਿ ਜੇ ਅਸੀਂ ਰੁੱਖਾਂ ਨੂੰ ਮਿਲਦੇ ਤਾਂ ਉਹਨਾਂ ਨਾਲ ਕੀ ਗੱਲਬਾਤ ਕਰਦੇ। ਉਹਦੇ ਵਿੱਚ ਇੱਕ ਸਵਾਲ ਪਾਇਆ ਸੀ ਕਿ ਅਸੀਂ ਰੁੱਖ ਨੂੰ ਪੁੱਛਦੇ ਕਿ ਤੂੰ ਸਾਹ ਕਿੱਦਾਂ ਲੈਂਦਾ? ਉਹਨੇ ਅੱਜ ਉਹਦਾ ਜਵਾਬ ਦਿੰਦੇ ਹਾਂ। ਰੁੱਖ ਦੇ ਸਾਹ ਲੈਣ ਦੇ ਤਰੀਕੇ ਬੜੇ ਵਧੀਆ ਹੈਗੇ ਆ। ਉਹ ਸਾਹ ਦਿਨ ਵੇਲੇ ਵੀ ਲੈਂਦਾ ਤੇ ਰਾਤ ਵੇਲੇ ਵੀ ਲੈਂਦਾ। ਜਿਸ ਮੂੰਹ ਰਾਹੀਂ ਉਹ ਸਾਹ ਲੈਂਦਾ, ਉਹਨੂੰ ਸਟੋਮੈਟਾ ਕਹਿੰਦੇ ਆ। ਇਹ ਛੋਟੇ ਤੋਂ ਛੋਟਾ ਬਹੁਤ ਬਰੀਕ ਤਰ੍ਹਾਂ ਦਾ ਮੂੰਹ ਹੁੰਦਾ, ਜਿਹੜਾ ਪੱਤਿਆਂ ਦੇ ਵਿੱਚ ਵੀ ਪਾਇਆ ਜਾਂਦਾ, ਤਣੇ ਵਿੱਚ ਵੀ ਪਾਇਆ ਜਾਂਦਾ ਤੇ ਜੜ੍ਹਾਂ ਦੇ ਵਿੱਚ ਵੀ ਪਾਇਆ ਜਾਂਦਾ। ਸੋ ਹਰ ਮੌਸਮ ਵਿੱਚ ਜਿਹਦੇ ਵਿੱਚ ਪਤਝੜ ਦੇ ਵਿੱਚ ਜੇ ਉਹਦੇ ਕੋਲੋਂ ਨਹੀਂ ਵੀ ਪੱਤੇ ਹੁੰਦੇ ਰੁੱਖ ਕੋਲੋਂ, ਤਾਂ ਵੀ ਉਹ ਸਾਹ ਲੈ ਸਕਦਾ ਤਣੇ ਦੇ ਥਰੂ। ਤੇ ਜਿਨ੍ਹਾਂ ਕੋਲ ਪੱਤੇ ਹੁੰਦੇ ਆ, ਉਹਨਾਂ ਵਿੱਚ ਇਹ ਆਮ ਤੌਰ ਤੇ ਦਿਨ ਵੇਲੇ ਵੀ ਤੇ ਰਾਤ ਵੇਲੇ ਵੀ ਸਾਹ ਲੈਂਦਾ। ਇਹ ਇੱਕ ਪੱਤੇ ਦੇ ਵਿੱਚ ਦੋ ਸਟੋਮੈਟਾ ਦਿਖਾਏ ਗਏ ਹੈ, ਇੱਕ ਖੁੱਲ੍ਹਾ, ਇੱਕ ਬੰਦ ਹੈ। ਜਿਹੜਾ ਖੁੱਲ੍ਹਾ ਉੱਪਰ ਹੈ, ਜਿਹੜਾ ਬੰਦ ਹੈ ਉਹ ਥੱਲੇ ਹੈ। ਇਹ ਪੱਤੇ ਨੂੰ ਵੱਡਾ ਕਰਕੇ ਮਾਈਕਰੋਸਕੋਪਿਕ ਵਿਊ ਦਿਖਾਇਆ ਜਾ ਰਿਹਾ ਹੈ। ਇਹ ਸਟੋਮੈਟਾ ਦੀ ਬੜੀ ਵੱਡੀ ਕਰਕੇ ਡਾਇਗਰਾਮ, ਬੜੀ ਵੱਡੀ ਫਿਗਰ ਕਰਕੇ ਦਿਖਾਇਆ ਗਿਆ, ਇੱਕ ਖੁੱਲ੍ਹਾ ਸਟੋਮੈਟਾ ਤੇ ਦੂਜਾ ਬੰਦ। ਸੋ ਅਸੀਂ ਦੇਖ ਸਕਦੇ ਹਾਂ ਕਿ ਕਿਸ ਤਰੀਕੇ ਨਾਲ ਉਹਦੇ ਜਿਹੜੇ ਗਾਰਡਸ ਹੈ ਉਹ ਬਾਹਰਲਿਆਂ ਨੂੰ ਬੰਦ ਵੀ ਕਰ ਦਿੰਦੇ ਆ ਤੇ ਖੋਲ੍ਹ ਵੀ ਦਿੰਦੇ ਆ। ਜਦੋਂ ਉਹਨਾਂ ਨੇ ਸਾਹ ਲੈਣਾ ਹੋਵੇ ਉਹ ਖੋਲ੍ਹਦੇ। ਦਿਨ ਵੇਲੇ ਜਦੋਂ ਇਹ ਸਾਹ ਲੈਂਦਾ, ਇਹ ਹਰੇ ਰੰਗ ਦਾ ਹੁੰਦਾ। ਦਿਨ ਵੇਲੇ ਜਦੋਂ ਇਹ ਸਾਹ ਲੈਂਦਾ ਹੈ ਤੇ ਹਵਾ ਵਿੱਚੋਂ ਸਾਹ ਲੈਂਦਾ, ਉਹ ਉਹਦੇ ਵਿੱਚੋਂ ਕਾਰਬਨ ਡਾਈਆਕਸਾਈਡ ਨੂੰ ਲੈ ਲੈਂਦਾ ਤੇ ਉਹਦੇ ਵਿੱਚ ਕਲੋਰੋਫਿਲ ਨਾਲ ਆਪਣਾ ਭੋਜਨ ਬਣਾਉਂਦਾ ਉਸ ਸਾਹ ਦੇ ਨਾਲ ਤੇ ਆਕਸੀਜਨ ਛੱਡ ਦਿੰਦਾ। ਰਾਤ ਨੂੰ ਕਿਉਂਕਿ ਇਹਦੇ ਲਈ ਕਲੋਰੋਫਿਲ ਜਦੋਂ ਇਹ ਕੰਮ ਕਰਦੀ ਹੈ, ਇਹਦੇ ਲਈ ਧੁੱਪ ਚਾਹੀਦੀ ਹੈ ਜਾਂ ਸਨਲਾਈਟ ਚਾਹੀਦੀ ਹੁੰਦੀ ਹੈ, ਇਸ ਕਰਕੇ ਉਹ ਦਿਨ ਵੇਲੇ ਕਾਰਬਨ ਡਾਈਆਕਸਾਈਡ ਨੂੰ ਲੈ ਕੇ ਆਕਸੀਜਨ ਕੱਢਦਾ। ਪਰ ਰਾਤ ਵੇਲੇ ਕਿਉਂਕਿ ਸਨਲਾਈਟ ਨਹੀਂ ਹੁੰਦੀ, ਉਹ ਆਕਸੀਜਨ ਹੀ ਲੈਂਦਾ ਤੇ ਕਾਰਬਨ ਡਾਈਆਕਸਾਈਡ ਨੂੰ ਛੱਡਦਾ। ਸੋ ਨਾਲ ਦੀ ਨਾਲ ਜਿੱਦਾਂ ਅਸੀਂ ਆਪਣੇ ਸਾਹ ਲੈਣ ਵੇਲੇ ਸਾਡੇ ਅੰਦਰੋਂ ਕੁਝ ਪਾਣੀ ਦੇ ਵੇਪਰਸ, ਭਾਫ ਵੀ ਨਿਕਲਦੀ ਆ, ਉਸੇ ਤਰ੍ਹਾਂ ਉਹਦੇ ਵਿੱਚੋਂ ਵੀ ਟਰਾਂਸਪਾਇਰ ਕਰਦਾ, ਉਹ ਜਿੱਦਾਂ ਪਾਣੀ ਵਿੱਚੋਂ ਕੱਢਦਾ ਹੈ ਆਪਣੇ ਮੂੰਹ ਦੇ ਵਿੱਚੋਂ, ਸਾਹ ਦੇ ਵਿੱਚੋਂ ਕੱਢਦਾ।
ਹੁਣ ਇਹ ਪੱਤਿਆਂ 'ਚ ਕਿੰਨੇ ਤਰ੍ਹਾਂ ਦੇ ਹੁੰਦੇ, ਕਿੰਨੇ ਹੁੰਦੇ ਆ? ਜੇ ਇੱਕ ਨਾਰਮਲ ਪੱਤਾ ਦੇਖੀਏ, ਜਿਹੜਾ ਦਰਖਤ, ਪੇੜ ਦਾ, ਰੁੱਖ ਦਾ ਪੱਤਾ ਹੈ, ਉਹਦੇ ਵਿੱਚ ਕਈ ਵਾਰੀ ਇਹ ਦਸ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੱਕ ਵੀ ਸਟੋਮੈਟੇ ਹੋ ਸਕਦੇ ਆ। ਸੋ ਇੰਨੇ ਮੂੰਹ ਹੁੰਦੇ ਆ। ਇਹ ਆਰਾਮ ਨਾਲ ਉਹਦੇ ਓਪਨਿੰਗ ਇਹਦੀ, ਇਹਦੇ ਆਲੇ ਦੁਆਲੇ ਇੱਕ ਮੈਂ ਸ਼ਕਲ ਜਿੱਦਾਂ ਦਿਖਾਇਆ ਕਿ ਗਾਰਡ ਸੈਲਸ ਹੁੰਦੇ ਆ। ਉਹ ਇਹ ਦੇਖਦੇ ਆ ਕਿ ਪਾਣੀ ਰੁੱਖ ਨੂੰ ਕਿੰਨਾ ਹੈਗਾ, ਕਿੰਨੀ ਨਮੀ ਹੈ, ਕਿੰਨਾ ਸਾਰਾ ਬਾਹਰ ਕਿੰਨਾ ਧੁੱਪ ਹੈ, ਕਿੰਨਾ ਸਰਦੀ ਹੈ, ਕਿੰਨੀ ਗਰਮੀ ਹੈ, ਉਹਦੇ ਮੁਤਾਬਿਕ ਕਿੰਨਾ ਸਾਹ ਉਹਨੂੰ ਚਾਹੀਦਾ। ਉਹ ਸਾਰੇ ਸਟੋਮੈਟਿਆਂ ਨੂੰ ਕੰਟਰੋਲ ਕਰਦੇ ਆ, ਜਾਂ ਖੋਲ੍ਹਦੇ ਆ ਜਾਂ ਬੰਦ ਕਰਦੇ ਆ। ਕੁਦਰਤ ਦੀ ਕਿੰਨਾ ਮਜ਼ੇਦਾਰ ਗੱਲ ਹੈ, ਕਿੱਦਾਂ ਨਜ਼ਾਰਾ ਵਿਸਮਾਦ ਵਿੱਚ ਆ ਜਾਂਦੇ ਆ ਕਿ ਇਹ ਕਿਸ ਤਰੀਕੇ ਨਾਲ ਇਹ ਸਾਰੀ ਚੀਜ਼ ਧਿਆਨ ਰੱਖਦੇ ਆ। ਜਿੱਦਾਂ ਅਸੀਂ ਜਿਸ ਵੇਲੇ ਮੂੰਹ ਬੰਦ ਕਰ ਲੈਂਦੇ ਹਾਂ ਤੇ ਅਸੀਂ ਨੱਕ ਰਾਹੀਂ ਸਾਹ ਲੈਂਦੇ ਹਾਂ, ਇਹ ਵੀ ਸਟੋਮੈਟੇ ਵੀ ਕਈ ਵਾਰੀ ਸਾਰੀਆਂ ਚੀਜ਼ਾਂ ਬੰਦ ਕਰ ਲੈਂਦੇ, ਪਰ ਇਹਨਾਂ ਦਾ ਸਾਹ ਲੈਣ ਦਾ ਤਰੀਕਾ ਫਿਰ ਤਣੇ ਵਿੱਚੋਂ ਜਾਂ ਇਹਦੀਆਂ ਜੜ੍ਹਾਂ ਦੇ ਵਿੱਚੋਂ ਹੁੰਦਾ। ਸੋ ਇਹ ਪਾਣੀ ਦੇ ਹਿਸਾਬ ਤੇ ਟੈਂਪਰੇਚਰ ਬਾਹਰ ਦਾ ਹਿਸਾਬ ਧਿਆਨ ਰੱਖ ਕੇ ਉਹਨੂੰ ਨਾਪਦੇ ਆ, ਉਹਦੇ ਮੁਤਾਬਿਕ ਇਹ ਖੁੱਲ੍ਹਦੇ ਆ ਤੇ ਬੰਦ ਹੁੰਦੇ ਆ। ਸੋ ਰੁੱਖ ਜਿਹੜੇ ਆ, ਜਿਹੜੇ ਰੁੱਖ ਹੈ, ਉਹ ਹਰ ਵੇਲੇ ਸਾਹ ਲੈਂਦੇ ਰਹਿੰਦੇ ਆ। ਉਹ ਸਾਹ ਲੈਣ ਦੇ ਵਿੱਚ ਉਹ ਕਈ ਚੀਜ਼ਾਂ ਕਰਦੇ ਆ। ਇੱਕ ਤਾਂ ਆਪਣਾ ਭੋਜਨ ਵੀ ਬਣਾਉਂਦੇ ਆ ਨਾਲ ਦੀ ਨਾਲ, ਨਾਲ ਉਹ ਆਪਣੇ ਆਪ 'ਚ ਵਾਟਰ ਦਾ ਬੈਲੈਂਸ ਵੀ ਰੱਖਦੇ ਆ, ਕਿੰਨਾ ਪਾਣੀ ਅਸੀਂ ਰੱਖਣਾ ਹੈ, ਕਿੰਨਾ ਕੱਢਣਾ ਹੈ, ਕਿੰਨਾ ਕਰਨਾ ਹੈ, ਇਹਨੂੰ ਵੀ ਕੰਟਰੋਲ ਕਰਦੇ ਆ। ਤੇ ਤੀਜਾ ਫੋਟੋਸਿੰਥੇਸਿਸ ਨਾਲ, ਹਵਾ ਨਾਲ ਆਪਣੇ ਆਪ ਦਾ ਪਾਲਣ ਵੀ ਕਰਦੇ ਆ। ਸੋ ਕੁਦਰਤ ਦੀ ਖੇਲ ਕਿੰਨੀ ਮਜ਼ੇਦਾਰ ਹੈ ਕਿ ਇੱਕ ਦਰਖਤ ਤੇ ਸਾਡਾ ਤੇ ਇੱਕ ਮੂੰਹ ਹੈ ਤੇ ਇੱਕ ਨੱਕ ਹੈ ਜਿਹਦੇ ਨਾਲ ਅਸੀਂ ਸਾਹ ਲੈਂਦੇ ਹਾਂ, ਪਰ ਪੇੜਾਂ ਦੇ ਵਿੱਚ, ਪੱਤਿਆਂ ਦੇ ਵਿੱਚ, ਛੋਟੇ ਪੌਦਿਆਂ ਦੇ ਵਿੱਚ ਹਰ ਥਾਂ ਤੇ ਕੁਦਰਤ ਨੇ ਸਾਹ ਲੈਣ ਦਾ ਤਰੀਕਾ ਉਹਨਾਂ ਦਾ ਬਣਾਇਆ ਹੋਇਆ ਔਰ ਉਹ ਸਾਹ ਲੈਂਦੇ ਆ। ਸੋ ਉਹਦੇ ਮੈਂ ਪੇਸ਼ ਕੀਤੀ ਹੈ, ਉਹਦੇ ਵਿੱਚ ਵੀਡੀਓ ਨਾਲ ਮੈਂ ਉਹਦੀਆਂ ਡਾਇਗਰਾਮਸ ਦਿਖਾਈਆਂ, ਫੋਟੋਆਂ ਦਿਖਾਈਆਂ। ਪਲੀਜ਼ ਇਹਨੂੰ ਇਸ ਤੋਂ ਸਿੱਖੀਏ ਅਸੀਂ ਕਿੱਦਾਂ ਦਾ ਇਹ ਸਾਰਾ ਸਿਸਟਮ ਹੁੰਦਾ। ਪਲੱਸ ਅਗਲੀ ਵੀਡੀਓ 'ਚ ਅਸੀਂ ਇਹ ਬਣਾਵਾਂਗੇ ਕਿ ਪਾਣੀ ਕਿੱਦਾਂ ਪੀਂਦੇ ਆ ਰੁੱਖ, ਪਾਣੀ ਕਿੱਦਾਂ ਪੀਂਦੇ ਆ। ਜੇ ਤੁਹਾਨੂੰ ਮੇਰਾ ਕੰਮ ਚੰਗਾ ਲੱਗੇ, ਲਾਈਕ ਕਰੇ, ਸ਼ੇਅਰ ਕਰਿਆ ਕਰੋ ਤੇ ਅੱਗੇ ਪਾਸ ਔਨ ਕਰਿਆ ਕਰੋ। Thank you.